ਲਓ ਜੀ, ਆਪਾਂ ਪਹੁੰਚੇ ਹੋਏ ਸੀ ਅੱਜ ਲੰਗਰ ਦੇ ਵਿੱਚ ਪਿੰਡ ਜਿਹੜਾ ਸੌਖਾ ਸੰਗਤ ਵੱਲੋਂ ਹਰੀਗੜ੍ਹ ਨਹਿਰ ਦੇ ਉੱਤੇ ਲਾਇਆ ਜਾਂਦਾ ਤਿੰਨ ਦਿਨ, ਤੇ ਆਪਣੇ ਨਾਲ ਮੁੱਖ ਸੇਵਾਦਾਰ ਨੇ ਜਿਹੜੇ ਆਪਣੇ ਨਾਲ ਹਾਜ਼ਰ ਨੇ, ਤੇ ਸਾਰੀ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜਿਹੜੇ ਮੋਤਵਾਰ ਭਰਾ ਨੇਗੇ, ਸਾਰੀ ਮੋਤਵਾਰ ਨੇ ਇੱਥੇ ਬਰਾਬੋ ਜਿਹੜੇ ਸੇਵਾਦਾਰ ਨੇਗੇ, ਤੇ ਬਾਈ ਜੀ ਆਪਣੇ ਨਾਲ ਨੇ। ਪੂਰੀ ਲੰਗਰ ਦੀ ਆਪਾਂ ਜਾਣਕਾਰੀ ਲੈਣੀ ਕਿ ਕਿੰਨਾ ਟਾਈਮ ਤੋਂ ਜਿਹੜਾ ਲੰਗਰ ਲਾ ਰਹੇ ਨੇਗੇ, ਤੇ ਜਦੋਂ ਸਟਾਰਟਿੰਗ ਕਰੀ ਸੀ ਤਾਂ ਉਦੋਂ ਕਿਵੇਂ ਸਟਾਰਟਿੰਗ ਹੋਈ ਸੀ ਬਾਈ ਜੀ ਦੀ, ਤੇ ਬਾਈ ਤੋਂ ਆਪਾਂ ਲਵਾਂਗੇ ਜਾਣਕਾਰੀ। ਬਾਈ ਦਿਓ ਜੀ ਜਾਣਕਾਰੀ, ਦੱਸੋ ਜਿਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਦੋ ਹਜ਼ਾਰ ਤੇਰਾਂ ਤੋਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਨਿਰੰਤਰ ਲਾ ਰਹੇ ਹਾਂ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਪਾਰਟੀ ਬਾਜੀ ਧੜੇਬਾਜੀ ਤੋਂ ਇਹ ਲੰਗਰ ਉੱਪਰ ਉੱਠ ਕੇ ਲਾ ਰਹੇ ਹਾਂ, ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ। ਕੋਈ ਇਹਦੇ 'ਚ ਪ੍ਰਧਾਨ ਨਹੀਂ, ਕੋਈ ਇਹ 'ਚ ਮੈਂਬਰ ਨਹੀਂ, ਸਭ ਆਪੋ ਆਪਣੀ ਜਿੰਨੀ ਕਿ ਕਿਸੇ ਦੀ ਸ਼ਰਧਾ ਦੇ ਮੁਤਾਬਕ ਸੇਵਾ ਕਰਕੇ ਜਾਂਦਾ ਹੈ। ਕੋਈ ਇੱਥੇ ਕਿਸੇ ਨੂੰ ਇਹ ਨਹੀਂ ਵੀ ਕੋਈ ਕਿਸੇ ਦੀ ਡਿਊਟੀ ਲੱਗਦੀ ਹੈ ਵੀ ਤੂੰ ਫਲਾਣਿਆਂ ਫਲਾਣਾ ਸੇਵਾ ਕਰਨੀ ਹੈ, ਨਾ, ਜਿਹਦੀ ਜਿਹਦਾ ਜਿੰਨਾ ਜੀ ਕਰਦਾ ਉਹ ਓਨੀ ਸੇਵਾ ਕਰਦਾ। ਇੱਥੇ ਕਿਸੇ ਨੂੰ ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਸਾਡੇ ਨਾਲ ਹੈ ਪਿੰਡ ਭੂਰੇ ਹੈ, ਉਹ ਸਾਡੇ ਨਾਲ ਲੰਗਰ ਦੇ ਵਿੱਚ ਸਭ ਤੋਂ ਵੱਧ ਸੇਵਾ ਉਹਨਾਂ ਦੀ ਹੈ। ਸਾਡੇ ਜਿਹੜੇ ਨੌਜਵਾਨ ਵੀਰ ਨੇ ਪਿੰਡੋਂ ਲੈ ਕੇ ਇੱਥੇ ਤੱਕ ਨੇ ਜਿਹੜੇ, ਉਹ ਸੇਵਾ ਕਰਕੇ ਲੈ ਕੇ ਆਉਂਦੇ ਨੇ ਅੱਗੇ।
ਪਿਛਲੇ ਪਾਸੇ ਵਗ ਜਾਓ, ਇਧਰ ਆ ਜਾਓ।
ਫਿਰ ਨਾਲ ਸਾਡਾ ਸਹਿਯੋਗ ਭੂਰੇ ਵਾਲਿਆਂ ਦਾ ਬਹੁਤ ਬਹੁਤ ਸਹਿਯੋਗ ਹੈ ਜਿਹੜਾ ਉਹ ਭੂਰੇ ਪਿੰਡ ਦਾ ਹੈ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਉਹਨਾਂ ਦੇ ਜੋ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਲੰਗਰ ਸਾਰੇ ਸਾਡੇ ਨਗਰ ਵੱਲੋਂ ਸਹਿਯੋਗ ਹੈ, ਨਾਲ ਪਿੰਡ ਭੂਰੇ ਦਾ ਸਾਰਿਆਂ ਵੱਲੋਂ ਰਲ ਮਿਲ ਕੇ ਬੜੀ ਸ਼ਰਧਾ ਭਾਵਨਾ ਨਾਲ ਹਾਜ਼ਰ ਨਾਜ਼ਰ ਸਮਝ ਕੇ ਇਹ ਲੰਗਰ ਲਾਇਆ ਜਾਂਦਾ ਹੈ। ਸੋ ਸਾਰੇ ਨੌਜਵਾਨ ਵੀਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਸੇਵਾ ਹੈ ਉਹ ਆਪਣਾ ਐ ਸਮਝ ਕੇ ਕਰਦੇ ਨੇ ਵੀ ਜਿਵੇਂ ਮੇਰੀ ਡਿਊਟੀ ਲਾਈ ਹੁੰਦੀ ਹੈ ਹਰ ਇੱਕ ਬੰਦੇ ਨੇ। ਕੋਈ ਇਸੇ ਕਿਤੇ ਤੇ ਕਿੰਤੂ ਪਰੰਤੂ ਨਹੀਂ ਹੈਗਾ ਇੱਥੇ। ਬਾਕੀ ਜਿਹੜੀ ਕੋਈ ਕਿਸੇ ਦੇ ਮਨ ਦੀ ਗੱਲ ਹੈਗੀ ਉਹ ਆਪਾਂ ਕਹਿ ਨਹੀਂ ਸਕਦੇ, ਪਰ ਜਿਹੜੀ ਇੱਥੇ ਸੇਵਾ ਹੁੰਦੀ ਹੈ ਉਹ ਦਿਲ ਚੋਂ ਸਾਰੀਆਂ ਗੱਲਾਂ ਪਿੱਛੇ ਛੱਡ ਕੇ ਫੇਰ ਕੀਤੀ ਜਾਂਦੀ ਹੈ। ਇਹ ਸਾਡੇ ਸਾਰੇ ਨੌਜਵਾਨ ਵੀਰ ਨੇ ਜਿਹੜੇ ਸਾਡੇ ਨਾਲ ਸਹਿਯੋਗ ਕਰਦੇ ਨੇ। ਸਭ ਤੋਂ ਵੱਧ ਸਹਿਯੋਗ ਹੈ ਸਾਨੂੰ ਐਨ ਆਰ ਆਈ ਭਰਾਵਾਂ ਦਾ। ਸਾਨੂੰ ਬਾਹਰੋਂ ਉਹ ਕਹਿੰਦੇ ਵੀ ਕੋਈ ਗੱਲ ਹੀ ਕੋਈ ਨਹੀਂ ਵੀ ਤੁਸੀਂ ਗੁਰੂ ਦੇ ਨਾਲ ਜਿੰਨੀ ਸੰਗਤ ਜੁੜਦੀ ਹੈ ਜੋੜੋ। ਸਾਡੇ ਨਾਲ ਨੌਜਵਾਨ ਵੀਰ ਜਿੰਨੀ ਅਗਲੀ ਪਨੀਰੀ ਹੈ ਸਾਡੇ ਨਾਲ ਸਹਿਯੋਗ ਦਿੰਦੀ ਹੈ। ਛੋਟੇ ਛੋਟੇ ਬੱਚੇ ਨੇ ਜਿਹੜੇ ਪਿੰਡ ਦੇ ਵਿੱਚੋਂ ਡਾਲੀ ਕਰਦੇ ਨੇ, ਉਹ ਸਾਰੇ ਇੱਥੇ ਨਾਲ ਸੇਵਾ ਕਰਦੇ ਨੇ। ਸਾਰੇ ਤਕਰੀਬਨ ਅੱਜ ਕੱਲ੍ਹ ਤਾਂ ਜਿਹੜੀ ਨਸ਼ੇ ਦੀ ਦਲਦਲ ਚੱਲਦੀ ਹੈ, ਉਹ ਸਾਰੇ ਨਸ਼ਿਆਂ ਤੋਂ ਦੂਰ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੁਰੂ ਦਾ ਜਿਹੜਾ ਲੰਗਰ ਹੈ ਅਟੁੱਟ ਵਰਤ ਰਿਹਾ ਤੇ ਸੰਗਤ ਪੰਗਤਾਂ ਦੇ ਵਿੱਚ ਬਹਿ ਕੇ ਜਿਹੜਾ ਪ੍ਰਸਾਦਾ ਛਕ ਰਹੀ ਹੈ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਸੇਵਾਦਾਰ ਲੱਗੇ ਹੋਏ ਨੇ ਪੂਰੇ ਰਹਿਤ ਮਰਿਆਦਾ ਨਾਲ ਪ੍ਰਸਾਦਾ ਛਕਾਉਣ ਦੇ ਵਿੱਚ, ਤੇ ਇੱਧਰ ਬਰਤਨਾਂ ਦੀ ਸੇਵਾ ਇਸ ਬਾਈ ਜਿਹੜੀ ਕਰੀ ਜਾਂਦੇ ਨੇਗੇ।
ਲੋ ਜੀ, ਦੇਖ ਸਕਦੇ ਹੋ ਜੀ ਹਜੂਮ ਮਾਈਆਂ ਦਾ ਵੀ, ਜੋ ਕਿ ਪ੍ਰਸਾਦੇ ਬਣਾਉਣ ਆਈਆਂ ਹੋਈਆਂ ਨੇਗੀਆਂ। ਤੇ ਇੱਧਰ ਸਾਡੇ ਭਰਾ ਚਾਹ ਤੇ ਵੀ ਡਿਊਟੀ ਲਾਈ ਹੋਈ ਹੈਗੀ, ਲੈ ਬੈਠੇ ਨੇ ਜੀ। ਠੀਕ ਹੈ, ਆ ਦੇਖ ਸਕਦੇ ਹੋ ਬਾਈ ਜੀ ਆਪੋ ਆਪਣੇ ਜਿੱਥੇ ਵੀ ਡਿਊਟੀ ਜਿਹਦੀਆਂ ਵੀ ਲੱਗੀਆਂ ਨੇਗੀਆਂ, ਸਾਰੇ ਭਰਾ ਬਾਖੂਬੀ ਜਿਹੜੇ ਨਿਭਾ ਰਹੇ ਨੇਗੇ। ਇੱਧਰ ਦੇਖ ਸਕਦੇ ਹੋ ਬਾਈ ਜੀ ਤੁਸੀਂ, ਚਾਹ ਦਾ ਜਿਹੜਾ ਲੰਗਰ ਹੈ ਬਾਈਆਂ ਵੱਲੋਂ ਕੇਤਲੀਆਂ ਦੇ ਵਿੱਚ ਭਰ ਕੇ ਲਿਜਾਇਆ ਜਾ ਰਿਹਾ ਜੀ।
ਹਾਂਜੀ, ਚਾਹ ਜੀ।
ਚਾਹ ਜੀ, ਠੀਕ ਹੈ ਜੀ। ਬਾਈ ਭੂਰੇ ਦੀ ਸੰਗਤ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਬਾਈ ਜੀ। ਆਹ ਦੇਖੋ ਬਾਈ ਜੀ, ਸਾਡਾ ਸੇ ਸਾਡਾ ਭਰਾ ਲੱਗਿਆ ਹੋਇਆ ਸੇਵਾ ਕਰਨ ਬਾਈ ਜੀ, ਠੀਕ ਹੈ। ਤੇ ਇੱਧਰ ਸਾਡੇ ਸਰਪੰਚ ਸਾਹਿਬ ਅਚੇਰੇ ਤੌਰ ਦੇ ਉੱਤੇ ਲੰਗਰ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਹੋਏ ਨੇਗੇ। ਲਓ ਜੀ, ਅਚੇ ਉਚੇਚੇ ਤੌਰ ਦੇ ਉੱਤੇ ਕੰਮਾਂ ਦੇ ਰਜੀਵਿਆਂ ਤੋਂ ਸੰਕੋਚ ਕਰਦੇ ਹੋਏ ਸਰਪੰਚ ਸਾਹਿਬ ਸਪੈਸ਼ਲੀ ਜਿਹੜਾ ਲੰਗਰ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਹੋਏ ਨੇਗੇ। ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਸੰਗਤ ਦਾ, ਜਿਨ੍ਹਾਂ ਨੇ ਅੱਜ ਤੋਂ ਲਗਭਗ ਦਸ ਸਾਲ ਪਹਿਲਾਂ, ਗਿਆਰਾਂ ਸਾਲ ਪਹਿਲਾਂ ਇਹ ਲੰਗਰ ਦੀ ਸ਼ੁਰੂਆਤ ਕੀਤੀ ਸੀ ਪਿੰਡ ਸੌਹਕਿਆਂ ਨੇ। ਤੇ ਉਹਨਾਂ ਦੇ ਨਾਲ ਨਾਲ ਤੁਸੀਂ ਇਹ ਲਾ ਲਓ ਵੀ ਆਲੇ ਦੁਆਲੇ ਦੇ ਮੰਡੇਰ, ਬੁੱਗਰ, ਭੂਰੇ, ਕੁੱਬੇ, ਬੜਬਰ, ਹਰੀਗੜ੍ਹ, ਜਿੰਨੇ ਵੀ ਨਾਲ ਇਹ ਪਿੰਡਾਂ ਦਾ ਸਹਿਯੋਗ ਹੋਇਆ। ਜੋ ਛੋਟਾ ਜਿਹਾ ਇੱਕ ਲੰਗਰ ਲਾਇਆ ਸੀ, ਅੱਜ ਬਹੁਤ ਵੱਡਾ ਵਿਸ਼ਾਲ ਲੰਗਰ ਦਾ ਰੂਪ ਧਾਰ ਚੁੱਕਿਆ ਹੈ। ਤੇ ਮੈਂ ਇੱਕ ਪਿੰਡ ਦਾ ਮੋਢੀ ਜਾਂ ਲਾ ਲਓ ਇੱਕ ਸੇਵਾਦਾਰ ਸਰਪੰਚ ਹੋਣ ਦੇ ਨਾਤੇ ਮੈਂ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕੋਈ ਠੰਡ ਮੌਸਮ ਦੇਖੇ ਬਿਨਾਂ ਇੱਥੇ ਦਿਨ ਰਾਤ ਚੌਵੀ ਘੰਟੇ ਸੇਵਾ ਕੀਤੀ ਹੈ। ਤੇ ਮੈਂ ਦੁਬਾਰੇ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਉਹਨਾਂ ਦੀ ਲਾਸਾਨੀ ਸ਼ਹੀਦੀ ਨੂੰ ਯਾਦ ਕਰਦੇ ਹਾਂ। ਸੋ ਮੈਂ ਦੁਬਾਰਾ ਫੇਰ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਲੰਗਰ ਨੂੰ ਸਫਲ ਕੀਤਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ। ਲਓ ਜੀ, ਸਰਪੰਚ ਸਾਹਿਬ ਨੇ ਸੋ ਸ਼ਹਾਦਤ ਹੈਗੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਟ ਕੀਤੇ ਨੇਗੇ। ਤੇ ਦੇਖ ਸਕਦੇ ਹੋ ਤੁਸੀਂ ਇੱਧਰ ਜਿਹੜੀ ਸੇਵਾ ਬਰਤਨਾਂ ਦੀ ਸਾਡੀਆਂ ਧੀਆਂ ਕਰ ਰਹੀਆਂ ਨੇਗੀਆਂ। ਹੈਂ, ਗੈਵੀ ਕਰ ਰਿਹਾ ਸਾਡਾ, ਗੈਵੀ ਬਈ ਕਰ ਰਿਹਾ ਸਪੈਸ਼ਲੀ ਗੈਵੀ ਸਾਡਾ ਬਈ ਬਹੁਤ ਸੇਵਾ ਕਰਦਾ ਹੈਗਾ। ਰਾਤ ਨੂੰ ਨੌ ਦਸ ਵਜੇ ਜਾਂਦਾ ਹੈਗਾ ਤੇ ਸਵੇਰੇ ਅੱਜ ਮੀਂਹ ਪੈਂਦੇ ਜਿਹੜੇ ਪਹੁੰਚ ਗਏ ਗੈਵੀ ਸਾਡਾ ਇਹ ਹੈਂ। ਤੇ ਇੱਧਰ ਸਾਡੇ ਭੈਣਾਂ ਲੱਗੀਆਂ ਹੋਈਆਂ ਨੇਗੀਆਂ ਸੇਵਾ ਕਰਨ ਬਰਤਨਾਂ ਦੀ ਠੰਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਸੇਵਾਦਾਰਾਂ ਵੱਲੋਂ ਵੀ ਫੁੱਲ ਬਾਈ ਜਿਹੜੀ ਸੇਵਾ ਕਰੀ ਜਾ ਰਹੀ ਹੈਗੀ। ਗਰਮ ਪਾਣੀ ਦੀ ਜਿਹੜੀ ਫੈਸਿਲਿਟੀ ਹੈ, ਸੁਵਿਧਾ ਹੈਗੀ, ਉਹ ਉਪਲਬਧ ਹੈਗੀ, ਦੇਖ ਸਕਦੇ ਹੋ। ਇੱਥੇ ਕੋਈ ਰਾਜਾ ਬਾਬੂ ਨਹੀਂ ਬਾਈ, ਇੱਧਰ ਦੀ ਵੀ ਦੇਖ ਸਕਦੇ ਹੋ, ਗਰਮ ਹੈ ਜਿਹੜਾ ਜਾਲਾ ਹੈਗਾ ਬਾਈਆਂ ਵੱਲੋਂ ਕਰਵਾਇਆ ਜਾ ਰਿਹਾ। ਤੇ ਬਾਈ ਜੀ ਇਹ ਨੇਗੇ ਭੂਰਿਆਂ ਦੀ ਸੰਗਤ, ਭੂਰਿਆਂ ਦੀ ਸੰਗਤ ਸੇਵਾ ਦੀ ਵਿੱਚ ਇਸ ਟਾਈਮ ਮੂਹਰੇ ਹੈਗੀ। ਇੱਧਰ ਵੀ ਦੇਖ ਸਕਦੇ ਹੋ ਬਰਤਨਾਂ ਦੀ ਵੀ ਭੂਰਿਆਂ ਦੀ ਸੰਗਤ ਹੈ ਬਾਈ। ਤੇ ਇੱਧਰ ਜਿਹੜੇ, ਹਾਂਜੀ ਬਾਈ ਜੀ, ਵਧੀਆ ਵੀਰ ਜੀ, ਬਹੁਤ ਵਧੀਆ ਜੀ। ਤੇ ਇੱਧਰ ਵੀ ਪਾਣੀ ਦੀ ਡਿਊਟੀ ਜਿਹੜੀ ਹੈਗੀ ਭੂਰਿਆਂ ਦੀ ਸੰਗਤ, ਬਰਤਨਾਂ ਦੀ ਡਿਊਟੀ ਯਾਰ, ਤੇ ਮੈਂ ਕਹਿੰਦਾ ਕਿ ਸਬਜ਼ੀਆਂ ਦੀ ਡਿਊਟੀ ਹੈ ਜਿਹੜੀ, ਟੋਟਲੀ ਕੰਮ ਦੀ ਡਿਊਟੀ ਜਿਹੜੀ ਮੈਂ ਕਹਿ ਸਕਦਾ ਸੇਵਾ ਹੈਗੀ, ਉਹ ਭੂਰਿਆਂ ਦੀ ਸੰਗਤ ਨੇ ਸਾਂਭੀ ਹੋਈ ਹੈ। ਇੱਧਰ ਦੇਖ ਸਕਦੇ ਹੋ ਬਾਈ, ਬਾਈ ਇਹ ਬਾਈ ਨਾਲ ਸਾਡੇ ਨਾਲ ਪਹਿਲੇ ਦਿਨ ਤੋਂ ਖੜੇ ਹੋਏ ਨੇ ਬਾਈ।
ਹੈਂ। ਰਾਤ ਨੂੰ ਮੈਂ ਕਹਿੰਦਾ ਸਾਰੀ ਭੋਰਾ ਭੋਰਾ ਚੀਜ਼ ਬਾਈ ਜਿਹੜੀ ਸਾਂਭ ਕੇ ਫੇਰ ਘਰ ਨੂੰ ਜਾਂਦੇ ਨੇ, ਤੇ ਫਿਰ ਵੀ ਜਾਂਦੇ ਹੋਏ
ਅੱਜ ਵੀ ਸਾਰਾ ਸਾਂਭ ਕੇ ਜਾਵਾਂਗੇ ਜਮਾ।
ਇਹਦੇ ਨਾਲ ਕਰ ਗੱਲ, ਇਹ ਬੋਲ ਲੈਂਦਾ ਬਾਈ।
ਬਾਈ ਕਹਿੰਦਾ ਅੱਜ ਵੀ ਸਾਂਭ ਕੇ ਜਾਵਾਂਗੇ।
ਅੱਜ ਜਮਾ ਚਮਚੇ ਤੋਂ ਲੈ ਕੇ ਦੇਗਾ ਕੱਲਾ ਕੱਲਾ ਧੋ ਕੇ ਸਾਰਾ ਸਾਂਭ ਕੇ ਫੇਰ ਜਾਵਾਂਗੇ ਜਮਾ।
ਠੀਕ ਹੈ ਬਾਈ ਜੀ।
ਕੱਲ ਵੀ ਰਾਤ ਸ਼ਾਮ ਨੂੰ ਸਾਰੇ ਜਿੰਨੇ ਡੇਗੇ ਦੁੱਗੇ ਹੈਗੇ ਸੀ ਸਾਰੇ ਧੋ ਕੇ ਅਸੀਂ ਤਿੰਨ ਚਾਰੇ ਪੰਜੇ ਜਣੇ ਐਨ ਫੇਰ ਗਿਆ।
ਹਾਂਜੀ ਬਾਈ ਜੀ ਯਾਰ,
ਅੱਜ ਵੀ ਜਮਾ ਜਮਾ ਸਮਾ ਕੇ ਨਾਲ ਟਰਾਲੀਆਂ 'ਚ ਲਦਾ ਕੇ ਫੇਰ ਜਾਵਾਂਗੇ।
ਬਾਈ ਦੀ ਜਿਹੜੀ ਸੇਵਾ ਬਾਈ ਬਹੁਤ ਤਕੜੀ ਹੈਗੀ।
ਅਸੀਂ ਤਿੰਨੇ ਦਿਨ ਤਿੰਨੇ ਦਿਨ ਤਿੰਨੇ ਦਿਨ ਲੰਗਰ 'ਚ ਹੋ ਗਏ ਜਾਂ ਲੰਗਰ ਤਿਆਰ ਕਰਨ ਦੀ।
ਲੰਗਰ ਦੇ ਵਿੱਚ ਤਾਂ ਸੇਵਾ ਸੇਵਾ ਤਾਂ ਕਰਦੇ ਕਰਦੇ ਨੇ, ਬਾਹਰਲਾ ਵੀ ਧਿਆਨ ਰੱਖਦੇ ਨੇ, ਕਿੱਥੇ ਲਾਈਟ ਨਹੀਂ ਹੈਗੀ, ਕਿੱਥੇ ਕਿਹੜੀ ਚੀਜ਼ ਦੀ ਸੁਵਿਧਾ, ਉਹ ਵੀ ਕੱਲੀ ਕੱਲੀ ਬਾਈ ਜਿਹੜੀ ਆਪਦੀ।
ਹਾਂਜੀ ਹਾਂ, ਲਾਈਟ ਵੀ ਪਰਸੋਂ ਚਲਾਈ ਨਹੀਂ, ਘਰੋਂ ਅੱਠ ਵਜੇ ਸਾਢੇ ਅੱਠ ਵਜੇ ਆ ਕੇ ਦੁਬਾਰੇ ਮੈਨੇਜਰ ਨੂੰ ਫੋਨ ਕਰਕੇ ਫੇਰ ਚਲਵਾਈ ਆ।
ਹਾਂਜੀ ਹਾਂਜੀ, ਚਲੋ ਆਦੀ ਜੀ।
ਹਾਂਜੀ ਹਾਂ, ਨਹੀਂ ਉਹਨੂੰ ਕਿਹਾ ਮੈਂ ਟੂਲ ਪਲਾਜ਼ਾ ਤੇਰਾ ਫ੍ਰੀ ਕਰਕੇ ਜਾਊਂਗਾ।
ਲਓ ਜੀ ਬਾਈ ਜਿਹੜੀ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਜਿਹੜੀ ਭੂਰਿਆਂ ਦੀ ਸੰਗਤ ਵੀ ਸੇਵਾ ਬਾਈ ਦਿਲੋਂ ਕਰਦੀ ਹੈਗੀ। ਤੇ ਮੈਂ ਕਹਿੰਦਾ ਆਹ ਜਿਹੜਾ ਸਾਫ ਸਫਾਈ ਵੀ ਕਰੀ ਹੈ ਇਲਾਕੇ ਨਾਲ ਬਾਈ ਇਹਨੇ ਆਪ ਕਰਾਈ ਹੈਗੀ, ਆਪ ਕਰਾ ਕੇ ਗਏ ਸੀ ਉੱਥੇ।
ਹਾਂਜੀ ਹਾਂ, ਨਾਲ ਕਰਾਏ ਗਏ ਜੀ, ਚੂਰਾਂ ਚਾਰਾਂ ਨਾਲ ਤਿਆਰ ਕਰਵਾਏ ਗਿਆ ਕਿ ਚਾਹ ਪਾਣੀ ਗੋਰੇ ਹੋਰਾਂ ਨੂੰ ਇੱਥੇ ਜਦੋਂ ਬਣਾਉਂਦੇ ਸੀ ਚਾਹ ਪਾਣੀ ਲੰਗਰ ਇੱਥੇ ਲੈ ਕੇ ਆਏ ਆ।
ਠੀਕ ਹੈ ਜੀ, ਹਾਂਜੀ ਠੀਕ ਹੈ ਬਾਈ ਜੀ।
ਹਾਂਜੀ
ਬਾਈ ਜੀ ਪਹਿਲੇ ਦਿਨ ਤੋਂ ਸਾਡੇ ਨਾਲ ਜੁੜੇ ਹੋਏ ਨੇਗੇ, ਠੀਕ ਹੈ ਨਾ।
ਪੂਰੇ ਫੁੱਲ।
ਤੇ ਆਜੋ ਆਪਾਂ ਹੁਣ ਅੱਗੇ ਵੀ ਗੱਲਾਂ ਬਾਤਾਂ ਕਰਦੇ ਹਾਂ। ਲਓ ਵੀ ਸੰਗਤ ਭੂਰਿਆਂ ਦੀ ਦੇਖ ਲਓ ਦਿਨ ਰਾਤ ਜਿਹੜੀ ਸੇਵਾ ਕਰ ਰਹੀ ਹੈਗੀ। ਇੱਕ ਨਹੀਂ ਭਾਈ ਕੋਈ ਗੱਲ ਨਹੀਂ, ਸੰਗਤ ਬਾਈ ਲੱਗੇ ਹੋਏ ਨੇ ਸਬਜ਼ੀਆਂ ਦੀ ਸੇਵਾ ਕਰਨ ਵਾਸਤੇ, ਤੇ ਇੱਧਰ ਚੌਲਾਂ ਦੀ ਹਲਵਾਈ ਸਾਡੇ ਭਰਾ ਲੱਗੇ ਹੋਏ ਨੇਗੇ। ਲਓ ਜੀ ਇੱਧਰ ਮਾਈਆਂ ਸਾਡੀਆਂ ਲੱਗੀਆਂ ਹੋਈਆਂ ਨੇ ਲੰਗਰ ਦੀ ਸੇਵਾ ਕਰਨ ਵਾਸਤੇ, ਕਿਉਂਕਿ ਦੇਖ ਸਕਦੇ ਹੋ ਬਾਈ ਜੀ ਤੁਸੀਂ ਮਾਈਆਂ ਵੀ ਲੱਗੀਆਂ ਹੋਈਆਂ ਸਾਡੀਆਂ ਸੇਵਾ ਕਰਨ। ਇਹ ਸਾਡਾ ਭਰਾ ਵੀ ਬਾਈ ਦਿਨ ਰਾਤ ਤਿੰਨ ਦਿਨ ਹੋ ਗਏ ਲਗਾਤਾਰ ਇਹਦੇ ਲੰਗਰ ਦੀ ਸੇਵਾ ਕਰ ਰਿਹਾ ਹੈਗਾ। ਤੇ ਇੱਧਰ ਦੇਖ ਸਕਦੇ ਹੋ ਬਾਈ ਤੁਸੀਂ ਲੋਹਾਂ ਦੇ ਉੱਤੇ ਲੱਗੀਆਂ ਹੋਈਆਂ ਨੇ ਮਾਤਾਵਾਂ ਸਾਡੀਆਂ, ਨਹੀਂ ਬੈਠਾ ਜਾਂਦਾ ਤਾਂ ਦੇਖ ਸਕਦੇ ਹੋ ਕੁਰਸੀਆਂ ਲੈ ਕੇ ਇਸ ਤਰ੍ਹਾਂ ਪੇੜੇ ਲੱਗੇ ਹੋਏ ਨੇ ਬਾਈ ਜੀ। ਤੇ ਇੱਧਰ ਵੀ ਲੱਗੇ ਹੋਏ ਨੇ ਬਾਈ ਜੀ, ਠੀਕ ਹੈ। ਇਹ ਦੇਖ ਸਕਦੇ ਹੋ ਇੱਧਰ ਮਾਤਾਵਾਂ ਬਾਈ ਸੇਵਾ ਕਰਨ ਵਾਲਾ ਦਾ ਵੀ ਅਥਾਹ ਹੀ ਹੈਗਾ, ਅਥਾਹ ਹੈ ਬਾਈ, ਠੀਕ ਹੈ। ਤੇ ਉਧਰ ਹੁਣ ਆਪਾਂ ਸੜਕ ਤੇ ਵੀ ਤੁਹਾਨੂੰ ਦਿਖਾਉਣੇ ਹੈਗੇ, ਲੱਗੇ ਹੋਏ ਨੇ ਸੇਵਾਦਾਰ ਸੇਵਾ ਕਰ। ਲਓ ਜੀ ਸੰਗਤ ਜੀ, ਸੰਗਤਾਂ ਦਾ ਹਜੂਮ ਦੇਖ ਕੇ ਤੁਸੀਂ ਅੰਦਾਜ਼ਾ ਲਾ ਰਹੇ ਹੋਵੋਗੇ ਕਿ ਪੂਰਾ ਮੇਲਾ ਲੱਗਿਆ ਪਿਆ ਬਾਈ। ਜਿਹੜਾ ਲੰਗਰ ਇਹ ਪਿੰਡ ਸਹੋਕਾਂ ਦੀ ਸੰਗਤ ਵੱਲੋਂ ਹਰੀਗੜ੍ਹ ਨਹਿਰ ਦੇ ਉੱਤੇ ਤਿੰਨ ਦਿਨ ਲਾਇਆ ਜਾਂਦਾ। ਦੇਖ ਸਕਦੇ ਹੋ ਬਾਈ ਜੀ ਸਾਰੇ ਸੇਵਾਦਾਰ ਆਪਣੀਆਂ ਡਿਊਟੀਆਂ ਬਾਖੂਬੀ ਨਿਭਾ ਰਹੇ ਨੇਗੇ। ਕਿਧਰੇ ਬਰਤਨ ਸਾਫ਼ ਹੋ ਰਹੇ ਨੇ, ਕਿਧਰੇ ਪਾਣੀ ਗਰਮ ਹੋ ਰਿਹਾ ਬਾਈ ਜੀ, ਤੇ ਕਿਧਰੇ ਸੇਵਾਦਾਰ ਪ੍ਰਸਾਦ ਛਕਾ ਰਹੇ ਨੇ। ਆਹ ਦੇਖ ਸਕਦੇ ਹੋ ਜੀ ਸੜਕ ਦੇ ਉੱਪਰ ਵੀ ਬਾਈ ਜੀ ਜਿਹੜੇ ਕੜ੍ਹੀ ਤੇ ਚੌਲ ਦਾ ਲੰਗਰ ਲਾ ਰੱਖਿਆ, ਤੇ ਜਿਹੜੇ ਸੰਗਤ ਆ ਰਹੀ ਹੈ ਜਾਂ ਜਾ ਰਹੀ ਹੈ ਉਹਨਾਂ ਨੂੰ ਰੋਕ ਰੋਕ ਕੇ ਗੱਡੀਆਂ ਬਾਈ ਜੀ ਹੱਥ ਬੰਨ੍ਹ ਬੰਨ੍ਹ ਕੇ ਸੰਗਤ ਨੂੰ ਲੰਗਰ ਛਕਾਇਆ ਜਾ ਰਿਹਾ। ਉਹ ਦੇਖੋ ਤੁਸੀਂ ਬੱਸ ਵੀ ਰੋਕੀ ਹੋਈ ਆ ਬਾਈ ਨੇ, ਪਿਕਅਪ ਗੱਡੀਆਂ ਵੀ, ਤੇ ਪ੍ਰਸਾਦਾ ਕੜੀ ਚੌਲ, ਚਾਹ ਦਾ ਲੰਗਰ ਬਈ ਛਕਾ ਰਹੇ ਨੇਗੇ।
ਬਾਈ ਆਉਣ ਵਾਲੀ ਸੰਗਤ ਨੂੰ ਤੇ ਜਾਣ ਵਾਲੀ ਸੰਗਤ ਨੂੰ ਜਿਹੜਾ ਪ੍ਰਸਾਦਾ ਸੰਗਤ ਵੱਲੋਂ ਛਕਾਇਆ ਜਾ ਰਿਹਾ।
ਸਭ ਤੋਂ ਵੱਡੀ ਸੇਵਾ ਬਾਈਆਂ ਦੀ, ਸਭ ਤੋਂ ਵੱਡੀ ਸੇਵਾ ਬਾਈ। ਮੌਸਮ ਵੀ ਖਰਾਬ ਹੈ, ਕਿਣਮਿਣ ਹੋਈ ਜਾਂਦੀ ਹੈ, ਪਰ ਕਣੀਆਂ ਦੀ ਪਰਵਾਹ ਕਰੇ ਬਿਨਾਂ ਵੀ ਬਾਈ ਇਹਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਠੀਕ ਹੈ ਕਿ ਅੱਜ ਦਾ ਦਿਨ ਹੈ ਜਿਹੜਾ ਇਤਿਹਾਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਸ਼ਹਾਦਤ ਹੋਈ ਸੀ। ਪਰਮਾਤਮਾ ਵੀ ਆਪਣੇ ਹੰਝੂ ਜਿਹੜੇ ਕੇਰ ਰਿਹਾ ਹੈਗਾ, ਸ਼ਰਧਾ ਦੇ ਫੁੱਲ ਜਿਹੜੇ ਉਹਨਾਂ ਨੂੰ ਭੇਟ ਕਰ ਰਿਹਾ ਬਾਈ ਜੀ। ਆ ਦੇਖ ਸਕਦੇ ਹੋ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀਆਂ ਜਾ ਰਹੀਆਂ ਨੇ ਪਰਮਾਤਮਾ ਵੱਲੋਂ ਵੀ ਤੇ ਸੇਵਾਦਾਰਾਂ ਦੀ ਵੀ। ਬਾਈ ਲੰਗਰ ਹੈ ਜਿਹੜਾ ਛਕਾ ਰਹੇ ਨੇਗੇ, ਦੇਖ ਸਕਦੇ ਹੋ ਬਾਈ ਜੀ ਤੁਸੀਂ।
ਭਾਈ ਸਾਹਿਬ, ਹਾਂ, ਉਹ ਤੋਰ ਇਹ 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 ਲੰਗਰ ਨਹੀਂ ਛਕ ਸਕਦਾ ਹੈ।
ਬੜੀ ਸੇਵਾ ਕਰ ਰਹੇ ਹੋ।
ਨੰਬਰ ਦੇ ਦਿਓ ਮੈਨੂੰ, ਮੈਂ ਕਰ ਦੂੰ ਸਾਰੀਆਂ ਸੰਗਤ ਨੰਬਰ ਦੇ ਦਿਓ ਮੈਨੂੰ। ਹਾਂ, ਮੈਨੂੰ ਕਰ ਦਿਓ ਤੁਸੀਂ। ਗਿਆਰਾਂ ਮੈਂ ਇੱਧਰ ਨਹੀਂ ਜਾਵਾਂਗਾ।
ਬਸ ਬਸ।
ਚਲੋ ਕਰ ਜਿੱਧਰ ਕਰਦਾ ਚੱਲ। ਆਹ ਦੇਖ ਸਕਦੇ ਹੋ ਨਿੱਕੇ ਨਿੱਕੇ ਭੁਝੰਗੀ ਜਿਹੜੇ ਲੱਗੇ ਹੋਏ ਨੇਗੇ ਸੇਵਾ ਕਰਨ ਬਾਈ, ਆਹ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਆਵਾਜ਼ਾਂ ਮਾਰ ਮਾਰ ਕੇ ਜੀ।
ਇੱਥੇ ਇੱਕ ਗੱਲ ਕਹਿ ਸਕਦੇ ਹਾਂ ਕਿ ਗੁਰੂ ਨਾਲ ਪਿਆਰ ਚਾਹੇ ਬੱਚਿਆਂ ਨਾਲ ਪਿਆਰ, ਬਾਈ ਦੇ ਸੱਟ ਲੱਗੀ ਹੋਈ ਹੈਗੀ, ਸੱਟ ਲੱਗਣ ਦੇ ਬਾਵਜੂਦ ਵੀ ਰੈਸਟ ਕਰਨ ਦੀ ਬਜਾਏ ਬਾਈ ਲੰਗਰਾਂ ਦੇ ਵਿੱਚ ਆ ਕੇ ਸੇਵਾ ਕਰ ਰਿਹਾ, ਹਾਜ਼ਰੀ ਲਵਾ ਰਿਹਾ ਹੈਗਾ। ਦੇਖ ਸਕਦੇ ਹੋ ਬਾਈ ਜੀ ਤੁਸੀਂ, ਇਹ ਸਾਡੇ ਭਾਈ ਸਾਹਿਬ ਜਿਹੜੇ ਕਿ ਸੇਵਾ ਕਰ ਰਹੇ ਨੇ ਲੰਗਰਾਂ ਦੇ ਵਿੱਚ। ਪਰਮਾਤਮਾ ਇਹਨਾਂ ਨੂੰ ਵੀ ਹਰ ਖੁਸ਼ੀ ਦੇਵੇ ਬਾਈ।
ਆ ਜਾ ਗੱਡੀ 'ਚ। ਹਾਂ।
ਕਿਸੇ ਚੀਜ਼ ਦੀ ਤੋਟ ਨਹੀਂ ਬਾਈ। ਕੜੀ ਚੌਲ, ਰਸ, ਚਾਹ, ਪ੍ਰਸਾਦਾ ਜਿਹੜਾ ਸੰਗਤਾਂ ਨੂੰ ਰੋਕ ਰੋਕ ਕੇ ਬਾਈਆਂ ਵੱਲੋਂ ਦੇਖ ਸਕਦੇ ਹੋ ਬਾਈ, ਕੱਪਾਂ ਦੇ ਵਿੱਚ ਚਾਹ ਤੇ ਇਧਰ ਦੇਖ ਸਕਦੇ ਹੋ ਤੁਸੀਂ ਕੜੀ ਚੌਲ ਬਾਈ ਪਾ ਕੇ ਨਾਲ ਹੁੰਦੇ ਲੱਗੇ ਹੋਏ ਨੇ ਬਾਈ ਇਹਦੀ।